ਜਿਹੜੀ ਗੱਲ ਦਿਲ ਵਿੱਚ ਉਹੀ ਹੈ ਜ਼ਬਾਨ ਤੇ, ਰੁੱਸਿਆ ਨਾ ਕਰ ਸਾਡੀ ਬਣ ਜਾਂਦੀ ਜਾਨ ਤੇ। ਜਿਹੜੀ ਗੱਲ ਦਿਲ ਵਿੱਚ ਉਹੀ ਹੈ ਜ਼ਬਾਨ ਤੇ, ਰੁੱਸਿਆ ਨਾ ਕਰ ਸਾਡੀ ਬਣ ਜਾਂਦੀ ਜਾਨ ਤੇ। ਹੁੰਦੇ ਰਿਸ਼ਤੇ ਪਿਆਰ ਵਾਲੇ ਗਾੜੇ ਸੋਹਣੀਏ, ਫਿਰ ਕਹੇਗੀ ਪੰਜਾਬੀ ਮੁੰਡੇ ਮਾੜੇ ਸੋਹਣੀਏ, ਫਿਰ ਕਹੇਗੀ ਜੱਟਾਂ ਦੇ ਪੁੱਤ, ਕਹੇਗੀ ਪੰਜਾਬੀ ਮੁੰਡੇ ਮਾੜੇ ਸੋਹਣੀਏ, ਫਿਰ ਕਹੇਗੀ ਜੱਟਾਂ ਦੇ ਪੁੱਤ ਮਾੜੇ ਸੋਹਣੀਏ। ਸੜਕੇ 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 ਜਾਂਦੀ ਏ ਮੁਟਿਆਰੇ ਨੀ, ਸੜਕੇ ਸੜਕੇ ਜਾਂਦੀ ਏ ਮੁਟਿਆਰੇ ਨੀ। ਕੰਡਾ ਚੰਬਾ ਤੇਰੇ, ਕੰਡਾ ਚੰਬਾ ਤੇਰੇ, ਕੰਡਾ ਚੰਬਾ ਤੇਰੇ ਨਾਰੇ ਨੀ ਸੋਹਣੀਏ, ਕੰਡਾ ਚੰਬਾ ਤੇਰੇ ਪੈਰ ਭਾਟੀਏ ਨਾਰੇ ਨੀ। ਉਠਾਉਣੀ ਵਾਲੇ ਲਾਲ ਦੇ ਪਿਆਰ ਨੂੰ ਤੂੰ ਮਾਣ ਲੈ, ਕਿੱਦਾਂ ਦੇ ਸੁਭਾਅ ਦੇ ਅਸੀਂ ਚੰਗੀ ਤਰ੍ਹਾਂ ਜਾਣ ਲੈ। ਉਠਾਉਣੀ ਵਾਲੇ ਲਾਲ ਦੇ ਪਿਆਰ ਨੂੰ ਤੂੰ ਮਾਣ ਲੈ, ਅਸੀਂ ਚੰਗੀ ਤਰ੍ਹਾਂ ਜਾਣ ਲੈ। ਮਾਫ਼ ਕਰੀਏ ਨਾ ਜਿਹੜਾ ਸੋਹਣੀਏ, ਫਿਰ ਕਹੇਗੀ ਜੱਟਾਂ ਦੇ ਪੁੱਤ ਮਾੜੇ ਸੋਹਣੀਏ, ਫਿਰ ਕਹੇਗੀ ਪੰਜਾਬੀ ਮੁੰਡੇ, ਕਹੇਗੀ ਫਿਰ ਕਹੇਗੀ ਪੰਜਾਬੀ ਮੁੰਡੇ ਮਾੜੇ ਸੋਹਣੀਏ, ਫਿਰ ਕਹੇਗੀ ਜੱਟਾਂ ਦੇ ਪੁੱਤ ਮਾੜੇ, ਫਿਰ ਕਹੇਗੀ ਪੰਜਾਬੀ ਮੁੰਡੇ ਮਾੜੇ ਸੋਹਣੀਏ, ਫਿਰ ਕਹੇਗੀ ਜੱਟਾਂ ਦੇ ਪੁੱਤ ਮਾੜੇ ਸੋਹਣੀਏ।
ਅੰਦਰ ਜ਼ਬਰਦਸਤੀ ਵੜ ਕੇ ਦੇਖਦੇ ਆ। ਮੈਂ ਧੱਕੇ ਦੇ ਨਾਲ ਅੰਦਰ ਜਾਣ ਦੀ ਕੋਸ਼ਿਸ਼ ਕੀਤੀ, ਨਾਲ ਹੀ ਘਰ ਵਾਲੀ ਗਾਲੋ ਗਾਲੀ, ਜਿਉਂ ਲੱਗੀ ਗਾਲਾਂ ਕੱਢਣ, ਜਿਉਂ ਲੱਗੀ ਗਾਲਾਂ ਕੱਢਣ, ਮੈਨੂੰ ਕਹਿੰਦੀ ਤੂੰ ਘੜੂਕਾ, ਤੇ ਮੈਂ ਕਿਹਾ ਤੂੰ ਘੜੂਕੀ। ਕਹਿੰਦੀ ਤੂੰ ਗਧਾ, ਮੈਂ ਕਿਹਾ ਤੂੰ ਗਧੀ। ਕਹਿੰਦੀ ਤੂੰ ਕੁੱਤਾ, ਮੈਂ ਕਿਹਾ ਤੂੰ ਕੁੱਤੀ। ਪਿੱਛੇ ਮੇਰਾ ਮੁੰਡਾ ਖੜਾ ਸੀ, ਕਹਿੰਦਾ ਡੈਡੀ ਮੈਂ ਕਤੂਰਾ। ਮੈਂ ਕਿਹਾ ਆਹ ਬਣਦੀ ਰਲਦੀ ਆ ਬਈ ਗੱਲ। ਥੋੜਾ ਜਿਹਾ ਮਾਹੌਲ ਹੀ ਇਹੋ ਜਿਹਾ, ਕਿਉਂਕਿ ਘਰ ਦੀ ਜਿਹੜੀ ਨੋਕ ਝੋਂਕ ਹੈ ਇਹ ਚੱਲਦੀ ਰਹਿੰਦੀ ਹੈ। ਹੁਣ ਜੇ ਪਿੰਡਾਂ ਤੇ ਸ਼ਹਿਰਾਂ ਦਾ ਥੋੜਾ ਜਿਹਾ ਕੰਪੈਰੀਜ਼ਨ ਕਰੀਏ, ਅਸੀਂ ਪਿੰਡ ਦੇ ਬੱਚੇ ਆ, ਪਿੰਡ ਦੇ ਬੱਚਿਆਂ ਨੂੰ ਥੋੜਾ ਜਿਹਾ ਜਦੋਂ ਜ਼ਿਆਦਾ ਵੱਡੇ ਹੋ ਜਾਂਦੇ ਮਨੀ ਸਾਹਿਬ, ਉਦੋਂ ਜਾ ਕੇ ਥੋੜਾ ਜਿਹਾ ਪਤਾ ਲੱਗਦਾ ਦੁਨੀਆਦਾਰੀ ਕੀ ਹੈ। ਸ਼ਹਿਰਾਂ ਦੇ ਬੱਚਿਆਂ ਨੂੰ ਸ਼ਹਿਰਾਂ ਦੇ ਬੱਚੇ ਛੋਟੇ ਛੋਟੇ ਹੀ ਸਿੱਖ ਜਾਂਦੇ ਆ। ਹੁਣ ਕਿਤੇ ਸ਼ਹਿਰ ਦੇ ਵਿੱਚ ਛੋਟੇ ਛੋਟੇ ਬੱਚੇ ਕਿਤੇ ਦਿੱਲੀ ਵਰਗੇ ਸ਼ਹਿਰ ਦੇ ਵਿੱਚ ਚਲੇ ਜਾਣ, ਵੈਸੇ ਤਾਂ ਪਿੰਡਾਂ ਦੇ ਮੁੰਡੇ ਜਾਂਦੇ ਨਹੀਂ, ਜੇ ਚੱਲ ਵੀ ਜਾਣ ਕਿਤੇ ਆਪਣੇ ਮਾਂ ਪਿਓ ਦੇ ਨਾਲ, ਤੇ ਇੱਕੋ ਹੀ ਗੱਲ ਉਹਨਾਂ ਦੀ ਹੁੰਦੀ ਹੈ। ਜੇ ਸ਼ਹਿਰ ਦੇ ਬੱਚੇ ਜਾਣ, ਭਾਜੀ ਹੋਣੀ ਜ਼ੋਰਦਾਰ ਤਾੜੀਆਂ ਮਾਰੋ, ਵਰਲਡ ਫੇਮਸ ਢੋਲੀ ਨੇ ਜਨਾਬ ਹੰਸਰਾਜ ਜੀ ਹੰਸ, ਹੋਰ ਬਹੁਤ ਸਾਰੇ ਸਿੰਗਰਾਂ ਦੇ ਨਾਲ ਸੋ ਪਲੇ ਕਰਦੇ ਨੇ, ਸੋ ਮਾਣ ਹੈ ਸੋ ਇਹਨਾਂ ਦੇ ਉੱਤੇ। ਸ਼ੁਕਰੀਆ, ਮਿਹਰਬਾਨੀ। ਔਰ ਸ਼ਹਿਰਾਂ ਦੇ ਬੱਚੇ ਕਿਤੇ ਫਲਾਈਓਵਰ ਦੇ ਉੱਤੇ ਚੱਲ ਜਾਣ, ਕਿਤੇ ਗੱਡੀ ਖੜੀ ਹੋ ਜਵੇ, ਤੇ ਇੱਕੋ ਹੀ ਗੱਲ ਆਪਣੇ ਮਾਂ ਪਿਓ ਨੂੰ ਕਹਿਣਗੇ, ਡੈਡੀ ਅਗਲੀ ਵਾਰ ਜਬ ਆਏਂਗੇ ਨਾ ਲੈਂਡ ਕਰੂਜ਼ਰ ਗਾੜੀ ਲੈਂਗੇ ਜਾਂ ਟੋਯੋਟਾ ਗਾੜੀ ਲੈਂਗੇ, ਉਸਮੇਂ ਆਏਂਗੇ। ਤੇ ਜਿਹੜੇ ਸਾਡੇ ਪਿੰਡਾਂ ਦੇ ਬੱਚੇ ਹੁੰਦੇ ਆ, ਅਸੀਂ ਜਿਹੜੇ ਬੱਚੇ ਆ, ਜੇ ਕਿਤੇ ਅਸੀਂ ਚੱਲ ਜਾਈਏ ਸ਼ਹਿਰ ਦੇ ਵਿੱਚ ਫਲਾਈਓਵਰ ਦੇ ਉੱਤੇ, ਕਿਤੇ ਭੁੱਲ ਭੁਲੇਖੇ ਬੱਸ ਸਾਨੂੰ ਲਾਹ ਦੇਵੇ, ਤੇ ਇੱਕੋ ਹੀ ਗੱਲ ਕਰਨ ਡਏ ਹੁੰਦੇ ਆ। ਦੋ ਨਿਆਣੇ ਭਾਵੇਂ ਖੜੇ ਹੋਣ, ਇੱਕ ਦੂਜੇ ਦੇ ਮੂੰਹ ਵੱਲ ਪਹਿਲਾਂ ਦੇਖੀ ਜਾਣਗੇ ਵੀ ਐਡਾ ਵੱਡਾ ਪੁਲ ਆਇਆ ਕਿੱਥੋਂ ਆ। ਮੁੜ ਕੇ ਇੱਕੋ ਹੀ ਗੱਲ ਕਰਨਗੇ, ਓਏ ਸ਼ਿੰਦੇ ਇੱਧਰ ਆਓ, ਦੇਖਦੇ ਆ ਪਹਿਲਾਂ ਥੁੱਕ ਕਿਹਦਾ ਥੱਲੇ ਜਾਂਦਾ। ਉਹਨਾਂ ਦੀਆਂ ਇਹੋ ਸ਼ਰਤਾਂ ਲੱਗਣ ਡਈਆਂ ਹੁੰਦੀਆਂ ਵੀ ਉੱਥੇ ਥੁੱਕ ਕਿਹੜਾ ਥੱਲੇ ਜਾਂਦਾ। ਹੁਣ ਸ਼ਹਿਰਾਂ ਦੇ ਬੱਚੇ ਆਪਣੀ ਮਾਂ ਦੀ ਤਾਰੀਫ ਕਰਨਗੇ ਤਾਂ ਬੜੇ ਪਿਆਰ ਦੇ ਨਾਲ ਇੱਕ ਛੋਟਾ ਜਿਹਾ ਗਾਣਾ ਗਾਉਣਗੇ, ਮਾਂ ਤੂੰ ਕਿਤਨੀ ਸੁੰਦਰ ਹੈ, ਤੂੰ ਕਿਤਨੀ ਪਿਆਰੀ ਹੈ, ਤੂੰ ਕਿਤਨੀ ਭੋਲੀ ਹੈ। ਤੇ ਸਾਡੇ ਜਿਹੜੇ ਪਿੰਡ ਦੇ ਬੱਚੇ ਆ, ਸਾਨੂੰ ਤਾਰੀਫ ਵੀ ਨਹੀਂ ਕਰਨੀ ਆਉਂਦੀ ਆਪਣੀ ਮਾਂ ਦੀ। ਉਹਦੀ ਤਾਰੀਫ ਵੀ ਏਦਾਂ ਕਰਨਗੇ ਜਿੱਦਾਂ ਮੱਥੇ ਦੇ ਵਿੱਚ ਵੱਟਾ ਮਾਰਿਆ ਹੁੰਦਾ ਆ। ਬੀਬੀਏ ਚੋ ਚੋ ਪੈਂਦਾ ਰੰਗ ਨੀ ਤੂੰ ਗਾਜਰ ਵਰਗੀ।
ਉਹਨਾਂ ਦੇ ਤਾਰੀਫ ਕਰਨ ਦਾ ਵੀ ਇਹੋ ਜਿਹਾ ਸਟਾਈਲ ਹੁੰਦਾ ਹੈ। ਹੁਣ ਕਿਤੇ ਸ਼ਹਿਰਾਂ ਦੇ ਬੱਚੇ ਕਿਤੇ ਕਲਾਕਾਰ ਦੇ ਕੋਲ ਚਲੇ ਜਾਣ, ਥੋੜਾ ਜਿਹਾ ਆਟੋਗ੍ਰਾਫ ਲੈਂਦੇ ਆ ਜਾ ਕੇ, ਭਾਜੀ ਤੁਹਾਡੇ ਨਾਲ ਫੋਟੋ ਖਿਚਾਉਣੀ ਸੀ, ਨਾਲ ਹੀ ਬੈਠ ਜਾਣਗੇ, ਫੋਟੋ ਖਿਚਾਉਣਗੇ। ਔਰ ਸਾਡੇ ਜਿਹੜੇ ਪਿੰਡਾਂ ਦੇ ਬੱਚੇ, ਜਦੋਂ ਕਿਤੇ ਪਿੰਡ ਦੇ ਵਿੱਚ ਕਲਾਕਾਰ ਆ ਜਾਂਦਾ, 25-30 ਨਿਆਣੇ ਆਲੇ ਦੁਆਲੇ ਇਕੱਠੇ ਹੋ ਜਾਂਦੇ ਆ, ਇੱਕ ਦੂਜੇ ਨੂੰ ਸੱਦ ਲੈਂਦੇ, ਆ ਜਾ ਓਏ ਸ਼ਿੰਦੇ ਓਏ ਮਿੰਦੀ ਓਏ ਓਏ ਓ ਵੇਖੋ ਜਿਹੜੇ ਕਲਾਕਾਰ ਟੈਲੀਵਿਜ਼ਨ ਵਿੱਚ ਆਉਂਦੇ ਹੁੰਦੇ ਅੱਜ ਤੁਰਦੇ ਆ। ਮੈਂ ਕਿਹਾ ਫਿੱਟੇ ਮੂੰਹ, ਜਿਹੜੇ ਟੈਲੀਵਿਜ਼ਨ ਵਿੱਚ ਆਉਂਦੇ ਉਹ ਤੁਰ ਨਹੀਂ ਸਕਦੇ। ਖੈਰ ਅਸੀਂ ਪ੍ਰੋਗਰਾਮ ਕਰਨਾ ਸੀ, ਇੱਕ ਕਮਰੇ ਦੇ ਵਿੱਚ ਜਾ ਕੇ ਬੈਠੇ। ਪਹਿਲੇ ਮੈਂ ਰੋਟੀ ਦੀ ਬੁਰਕੀ ਤੋੜੀ ਆ ਵੀ ਪਹਿਲਾਂ ਰੋਟੀ ਪਾਣੀ ਖਾ ਲਈਏ। 25-30 ਨਿਆਣੇ ਤਾਕੀ ਵਿੱਚ ਦੀ ਝਾਤੀਆਂ ਮਾਰਨ, ਓਏ ਸ਼ਿੰਦੇ ਓਏ ਤਾਂ ਰੋਟੀ ਵੀ ਖਾਂਦੇ ਆ ਓਏ। ਮੈਂ ਕਿਹਾ ਨਹੀਂ, ਅਸੀਂ ਪੱਠੇ ਵੀ ਖਾਂਦੇ ਆ, ਸਾਨੂੰ ਖੇਤਾਂ 'ਚ ਬੰਨਿਆ ਜਾ ਕੇ। ਦੂਜਾ ਬੋਲਿਆ, ਕਹਿੰਦਾ ਓਏ ਤਾਂ ਬੋਲਦੇ ਵੀ ਆ, ਮੈਨੂੰ ਬੰਦੇ ਹੀ ਲੱਗਦੇ ਆ। ਮੈਂ ਕਿਹਾ ਨਹੀਂ ਭਰਾ, ਅਸੀਂ ਬਾਂਦਰ ਆ, ਸਾਡੀਆਂ ਪੂਛਾਂ ਹੀ ਬੈਠ ਬੈਠ ਕੇ ਘਸ ਗਈਆਂ। ਖੈਰ ਜਿੱਦਾਂ ਹੀ ਅਸੀਂ ਪ੍ਰੋਗਰਾਮ ਖਤਮ ਕੀਤਾ, ਪ੍ਰੋਗਰਾਮ ਖਤਮ ਕਰਨ ਤੋਂ ਬਾਅਦ ਤੁਰਨ ਲੱਗੇ, ਇੱਕ ਛੋਟਾ ਜਿਹਾ ਬੱਚਾ ਮੇਰੇ ਕੋਲ ਆਇਆ, ਆ ਸੰਨੀ ਦਿਓਲ ਦੇ ਫੁੱਫੜ ਵਰਗਾ। ਆ ਕੇ ਮੈਨੂੰ ਕਹਿੰਦਾ ਭਾਜੀ ਤੁਹਾਡੇ ਨਾਲ ਹੱਥ ਮਿਲਾਉਣਾ ਸੀ। ਤੇ ਮੈਂ ਕਿਹਾ ਮਿਲਾ ਲਾ, ਇਹਦੇ ਵਿੱਚ ਕਿਹੜੀ ਗੱਲ ਹੈ। ਹੱਥ ਮੇਰਾ ਫੜ ਕੇ 5-7 ਮਿੰਟ ਤਸੱਲੀ ਕਰਦਾ ਰਿਹਾ ਵੀ ਬੰਦਾ ਹੀ ਆ। ਉਧਰ 20-25 ਉਹਦੇ ਯਾਰ ਦੋਸਤ ਖੜੇ, ਉਹਨਾਂ ਨੂੰ ਆਵਾਜ਼ਾਂ ਮਾਰਨ ਡਿਆ, ਓਏ ਆ ਜਾਓ। ਉਹ ਡਰਦਾ ਹੀ ਨਾ ਸਾਡੇ ਲਾਗੇ, ਉਹ ਆ ਜਾਓ, ਕੁਛ ਨਹੀਂ ਕਹਿੰਦਾ, ਮੈਂ ਹੱਥ ਫੜਿਆ ਆ। ਮੈਂ ਕਿਹਾ ਲੈ ਭਰਾ, ਕਿਤੇ ਕੁੱਤੇ ਤੁਹਾਡੀਆਂ ਲੱਤਾਂ ਨੂੰ ਪੈ ਜਾਣ। ਪਰ ਬੱਚੇ ਜਿਹੜੇ ਅੱਜ ਕੱਲ ਦੇ ਬੜੇ ਫਾਸਟ ਹੈ, ਬੜੇ ਸ਼ੈਤਾਨ ਹੈ। ਹੁਣ ਬੱਚਿਆਂ ਨੂੰ ਕੋਈ ਵੀ ਤਿਉਹਾਰ ਹੋਵੇ, ਇਹਨਾਂ ਨੂੰ ਸਭ ਤੋਂ ਵੱਧ ਖੁਸ਼ੀ ਹੁੰਦੀ ਹੈ। ਪਿਛਲੀਆਂ ਰੱਖੜੀਆਂ ਤੇ ਮੈਂ ਥੋੜਾ ਜਿਹਾ ਪ੍ਰੋਗਰਾਮ ਤੋਂ ਲੇਟ ਹੋ ਗਿਆ, ਕਿਉਂਕਿ ਰੱਖੜੀਆਂ ਜਿਹੜੀਆਂ ਹੁੰਦੀਆਂ ਇੱਕ ਬਹੁਤ ਵਧੀਆ ਤਿਉਹਾਰ ਹੈ, ਖਾਣ ਪੀਣ ਨੂੰ ਬਹੁਤ ਮਿਲਦਾ। ਔਰ ਮੈਂ ਆਪਣੇ ਮੁੰਡੇ ਦੀ ਗੱਲ ਦੱਸਦਾ, ਉਹ ਰੱਖੜੀ ਬੰਨੀ ਫਿਰੇ, ਪਹਿਲੀ ਵਾਰੀ ਉਹਨੇ ਰੱਖੜੀ ਬੰਨੀ, ਖੁਸ਼ ਬੜਾ ਸੀਗਾ, ਕਦੀ ਕਿਸੇ ਨੂੰ ਦਿਖਾਵੇ, ਚਾਚਾ ਰੱਖੜੀ। ਮੈਂ ਜਿੱਦਾਂ ਹੀ ਘਰ ਵੜਿਆ, ਮੇਰੇ ਵੱਲ ਨੂੰ ਆ ਗਿਆ, ਕਹਿੰਦਾ ਡੈਡੀ ਰੱਖੜੀ। ਮੈਂ ਕਿਹਾ ਵਧੀਆ ਗੱਲ ਹੈ, ਕਿਹਨੇ ਬੰਨੀ ਆ? ਕਹਿੰਦਾ ਡੈਡੀ ਭੂਆ ਅੰਦਰ ਬੈਠੀ ਆ। ਮੈਂ ਕਿਹਾ ਠੀਕ ਆ, ਅੰਦਰ ਬੈਠੀ ਆ, ਜਾਂ ਉਹਨੂੰ ਕਹਿ ਵੀ ਡੈਡੀ ਆ ਗਿਆ, ਡੈਡੀ ਦੇ ਵੀ ਰੱਖੜੀ ਬੰਨ੍ਹ ਦੇ। ਦੌੜਾ ਹੀ ਗਿਆ, ਦੌੜਾ ਹੀ ਗਿਆ, ਦੌੜਾ ਹੀ ਗਿਆ, ਬੂਹੇ ਲਾਗੋਂ ਫੇਰ ਮੁੜਿਆ ਆਇਆ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦਾ ਡੈਡੀ ਜੇ ਭੂਆ ਨਾ ਮਿਲੀ ਨਾ, ਮੰਮੀ ਨੂੰ ਕਹਿ ਦਿਆਂ ਡੈਡੀ ਦੇ ਰੱਖੜੀ ਬੰਨ੍ਹ ਦੇ। ਮੈਂ ਕਿਹਾ ਫਿੱਟੇ ਮੂੰਹ ਤੇਰੇ ਸ਼ਦਾਈਆ, ਕਿਹੜੀ ਕਿਹੜੀ ਰਿਸ਼ਤੇ ਜੋੜੀ ਜਾਣਾ। ਸੋ ਇਹੋ ਜਿਹੀ ਹੈ ਅੱਜ ਕੱਲ ਦੇ ਬੱਚੇ, ਅੱਜ ਕੱਲ ਦਾ ਪਿਆਰ। ਸੋ ਗਾਣੇ ਬੜੇ ਆ ਰਹੇ ਆ, ਗਾਣੇ ਇਦਾਂ ਦੇ ਟੈਲੀਵਿਜ਼ਨ ਦੇ ਵਿੱਚ ਆ ਰਹੇ। ਪਿੱਛੇ ਜੇ ਇੱਕ ਗਾਣਾ ਆਇਆ ਸੀ, ਕਹਿੰਦਾ ਤੁਹਾਡੇ ਘਰ ਟੇਪ ਵੱਜਦੀ, ਸਾਡੇ ਘਰੇ ਸਪੀਕਰ, ਵੇ ਤੂੰ ਕਿਉਂ ਨਹੀਂ ਪਾਉਂਦਾ ਮੇਰੇ ਸੂਟ ਨਾਲ ਦੀ ਨੀਕਰ। ਮੈਂ ਕਿਹਾ ਫਿੱਟੇ ਮੂੰਹ, ਪਹਿਲਾਂ ਕੋਟ ਦੇ ਨਾਲ ਟਾਈਆਂ ਮੈਚ ਹੁੰਦੀਆਂ ਸੀ, ਅੱਜ ਕੱਲ ਨੀਕਰਾਂ ਮੈਚ ਹੋਣ ਲੱਗ ਪਈਆਂ। ਔਰ ਇੱਕ ਗਾਣਾ ਹੋਰ ਆਇਆ ਸੀ, ਕਹਿੰਦੇ ਟੋਟੇ ਟੋਟੇ ਕਰ ਦਿਆਂਗੇ ਕੋਈ ਪੰਗਾ ਪਾਵੇ ਸਹੀ। ਲਾਗੇ ਮੇਰੇ ਇੱਕ ਭਈਆ ਖੜਾ ਸੀਗਾ, ਕਹਿੰਦਾ ਬਾਊ ਜੀ ਥੁੱਕ ਥੁੱਕ ਵਿਹੜਾ ਭਰ ਦਿਆਂਗੇ, ਕੋਈ ਜਰਦਾ ਲਵਾਵੇ ਸਹੀ।
ਮੈਂ ਕਿਹਾ ਫਿੱਟੇ ਮੂੰਹ, ਨਾਲੇ ਤੈਨੂੰ ਜਰਦਾ ਦਈਏ ਤੇ ਨਾਲੇ ਆਪਣਾ ਵਿਹੜਾ ਗੰਦਾ ਕਰਾ ਲਈਏ। ਔਰ ਇੱਕ ਹੋਰ ਗਾਣਾ ਆਇਆ ਸੀ, ਕਹਿੰਦਾ ਤੇਰਾ ਡਾਕੂ ਵਰਗਾ ਬਾਪੂ ਨਹੀਂ ਜਿਹੜਾ ਜੇਬ 'ਚ ਰੱਖਦਾ ਚਾਕੂ ਨਹੀਂ, ਜਾਂ ਕਹਿ ਦੇ ਆਪਣੇ ਬਾਪੂ ਨੂੰ ਮੈਨੂੰ ਡਰ ਨਹੀਂ ਉਹਦੇ ਡੌਲਿਆਂ ਦਾ, ਤੇਰਾ ਯਾਰ ਵੇਚਦਾ ਚਾਰ ਕੁੜੇ ਕਦੇ ਨਿੰਬੂ ਦਾ ਕਦੇ ਔਲਿਆਂ ਦਾ। ਮੈਂ ਕਿਹਾ ਫਿੱਟੇ ਮੂੰਹ, ਫੇਰੀਆਂ ਵਾਲੇ ਵੀ ਗਾਣੇ ਗਾਉਣ ਲੱਗ ਪਏ। ਪਰ ਗਾਣੇ ਵਧੀਆ ਵਧੀਆ ਲਿਖੇ ਆ ਕਾਲਾ ਨਿਜ਼ਾਮਪੁਰੀ ਸਾਹਿਬ, ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ ਉਹਨਾਂ ਵਾਸਤੇ, ਸਾਡੇ ਵਰਲਡ ਦਾ ਮਾਣ ਨੇ। ਰਣਜੀਤ ਮਨੀ ਸਾਹਿਬ ਤਸ਼ਰੀਫ ਰੱਖਦੇ ਆ ਜੀ। ਸੋ ਪੰਜਾਬੀਆਂ ਦੀ ਉਹ ਆਵਾਜ਼, ਇੱਕ ਦੌਰ ਆਇਆ ਸੀਗਾ ਜਦੋਂ ਹਰ ਗੱਭਰੂ ਦਾ, ਹਰ ਮੁਟਿਆਰ ਦਾ ਦਿਲ ਧੜਕਦਾ ਹੁੰਦਾ ਸੀ। ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਸਾਡਾ ਕੱਟਿਓ ਨਾ ਕਾਲਜ ਚੋਂ ਨਾ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ ਜੀ। ਔਰ ਤੀਰਥ ਸਪਰਾ ਸਾਹਿਬ, ਸੋ ਉਹ ਵੀ ਤਸ਼ਰੀਫ ਰੱਖਦੇ। ਹੋਰ ਬਹੁਤ ਸਾਰੀਆਂ ਮਾਇਨਾਜ਼ ਹਸਤੀਆਂ ਜਿਹੜੀਆਂ ਸੋ ਅੱਜ ਦੀ ਇਸ ਮਹਿਫਲ ਦੇ ਵਿੱਚ ਤਸ਼ਰੀਫ ਫਰਮਾ ਨੇ। ਔਰ ਰਾਹੁਲ ਜੀ ਬਹੁਤ ਵਧੀਆ ਸ਼ਬਦਾਂ ਦੇ ਜਾਦੂਗਰ ਨੇ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ, ਮੇਰਾ ਛੋਟਾ ਵੀਰ ਹੈ, ਤਹਿ ਦਿਲੋਂ ਸ਼ੁਕਰੀਆ, ਮਿਹਰਬਾਨੀ। ਔਰ ਇੱਥੋਂ ਦੇ ਸਾਡੇ ਵੀਰ ਜੋਗਾ ਜੀ, ਕਾਕਾ ਜੀ ਔਰ ਬਿੱਲਾ ਭਾਜੀ ਸਾਡੇ, ਸੋ ਮੀਕਾ, ਸੋ ਇਹ ਜਿੰਨੇ ਵੀ ਬ੍ਰਦਰ ਨੇ ਬਹੁਤ ਵਧੀਆ ਢੋਲ ਪਲੇ ਕਰਦੇ ਨੇ। ਸੋ ਇੱਕ ਵਾਰੀ ਇਹਨਾਂ ਸਾਰੇ ਵੀਰਾਂ ਵਾਸਤੇ ਜ਼ੋਰਦਾਰ ਤਾੜੀਆਂ ਮਾਰ ਦਿਓ ਜ਼ਰਾ। ਤਾੜੀਆਂ ਤੋਂ ਬਾਅਦ ਗਾਣਾ ਹੋਣਾ, ਤੁਸੀਂ ਕਹਿਣਾ ਪਹਿਲਾਂ ਹੀ ਥਕਾਈ ਜਾਂਦਾ ਬੰਦਾ। ਔਰ ਸਾਡੇ ਦਾਰਾ ਜੀ, ਸੋ ਬਹੁਤ ਹੀ ਖੂਬਸੂਰਤ ਸਾਊਂਡ ਹੈ ਦਾਰਾ ਸਾਊਂਡ ਬੰਗਿਆਂ ਤੋਂ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ ਉਹਨਾਂ ਦੇ ਨਾਂ ਦੇ ਉੱਤੇ ਵੀ। ਔਰ ਬਲਵਿੰਦਰ ਪੱਖੋਂ ਕੇ, ਸੋ ਮੇਰਾ ਵੱਡਾ ਵੀਰ, ਸ਼ੁਕਰੀਆ, ਮਿਹਰਬਾਨੀ ਹੈ। ਸਟੇਜਾਂ ਦੀ ਸਤਿੰਦਰ ਸੱਤੀ ਹੈ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ ਜੀ। ਸਟੇਜਾਂ ਦਾ ਪੰਚ, ਸਰਪੰਚ, ਸਾਰਾ ਕੁਝ ਪੰਚਾਇਤ ਇਹਦੇ ਨਾਲ ਹੀ ਚੱਲਦੀ ਹੈ। ਔਰ ਜ਼ੋਰਦਾਰ ਤਾੜੀਆਂ ਸਾਡੇ ਇਸ ਗਰੁੱਪ ਵਾਸਤੇ ਜਿਹੜਾ ਸਵੇਰ ਤੋਂ ਹੀ ਕਲਾਕਾਰਾਂ ਦੇ ਨਾਲ, ਫਨਕਾਰਾਂ ਦੇ ਨਾਲ ਸੇਵਾ ਕਰ ਰਿਹਾ ਹੈ। ਔਰ ਕੁਲਵਿੰਦਰ ਕਿੰਦਾ ਜੀ, ਸੋ ਇੱਕ ਵਾਰੀ ਉਹਨਾਂ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ, ਬਹੁਤ ਹੀ ਸੁਰੀਲੀ ਆਵਾਜ਼ ਹੈ। ਤੇ ਸੋ ਉਹਨਾਂ ਨੂੰ ਤੁਹਾਡੀ ਨਜ਼ਰ ਕਰਾਂ ਜਿਨ੍ਹਾਂ ਨੇ ਬਹੁਤ ਵਧੀਆ ਸੋ ਧਾਰਮਿਕ ਸੀਰੀਜ਼ ਦੇ ਨਾਲ ਤੁਹਾਡੇ ਰੂਬਰੂ ਹੋਏ ਨੇ। ਕੰਮ ਜ਼ੋਰਦਾਰ ਤਾੜੀਆਂ ਜੀ ਕੁਲਵਿੰਦਰ ਕਿੰਦਾ ਜੀ।
ਮੇਲੇ ਲੱਗਦੇ ਨੇ, ਲੱਗਦੇ ਨੇ ਦਰਗਾਹਾਂ ਤੇ, ਲੋਕੀ ਸਜਦਾ ਕਰਨ ਫਕੀਰਾ, ਕਿਤੇ ਅਬਦੁਲ ਕਾਦਰ ਸਾਬਿਰ ਨੇ, ਕਿਤੇ ਸਜਦਾ ਰਾਈ ਫਕੀਰਾ। ਏ ਮੰਗਤੇ ਨੂੰ ਤਖਤ ਬਿਠਾ ਦਿੰਦੇ, ਦੇਵਨ ਹੱਥ ਕਾਸਾ ਅਮੀਰਾ ਦੇ ਅਮੀਰਾ। ਜੇ ਸੋਨੀ ਨਜ਼ਰ ਕਰਮ ਦੀ ਕਰ ਦੇਵਣ, ਇਹ ਤਾਂ ਬਦਲ ਦਿੰਦੇ ਤਕਦੀਰਾਂ ਨੂੰ, ਸਾਈਂ ਬਦਲ ਦਿੰਦੇ ਤਕਦੀਰਾਂ ਨੂੰ। ਸਾਈਆਂ ਤੈਨੂੰ ਮੈਂ ਤਿਹਾਵਾਂ, ਤੇਰੇ ਦਰਸ਼ਨ ਪਾਵਾਂ। ਸਾਈਆਂ ਤੈਨੂੰ ਮੈਂ ਤਿਹਾਵਾਂ, ਤੇਰੇ ਦਰਸ਼ਨ ਪਾਵਾਂ। ਰੱਖੀ ਚਰਨਾਂ 'ਚ ਮੈਨੂੰ, ਨਾ ਮੈਂ ਹੋਰ ਦਰ ਜਾਵਾਂ। ਰੱਖੀ ਚਰਨਾਂ 'ਚ ਮੈਨੂੰ, ਨਾ ਮੈਂ ਹੋਰ ਦਰ ਜਾਵਾਂ। ਕਰੀ ਭਵ ਸਾਗਰਾਂ ਤੋਂ, ਭਵ ਸਾਗਰਾਂ ਤੋਂ ਉਤਾਰ ਮਾਲਕਾ, ਸਾਡਾ ਤੇਰੇ ਬਿਨਾਂ ਹੋਣਾ ਨਹੀਂ ਗੁਜ਼ਾਰਾ ਮਾਲਕਾ, ਸਾਡਾ ਤੇਰੇ ਬਿਨਾਂ ਹੋਣਾ ਨਹੀਂ ਗੁਜ਼ਾਰਾ।